ਅਰਦਾਸ ਕਰਦਾ ਜੀ, ਸਭ ਦਾ ਭਲਾ ਹੀ ਮੰਗਣਾ ਹਮੇਸ਼ਾ, ਕਿਉਂਕਿ ਮਾਤਾ ਜੀ ਨੇ ਇੱਕੋ ਹੀ ਗੱਲ ਸਮਝਾਈ ਸੀ ਕਿ ਪੁੱਤਰਾ, ਭਾਵੇਂ ਸਮਾਂ ਜਿੱਦਾਂ ਦਾ ਮਰਜ਼ੀ ਹੋ ਜੇ, ਭਾਵੇਂ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਤੂੰ ਆਪਣੇ ਗੁਰੂ ਦੇ ਅੱਗੇ ਜਾ ਕੇ ਕਦੇ ਕਿਸੇ ਦਾ ਮਾੜਾ ਨਹੀਂ ਮੰਗਣਾ। ਜੇ ਕਿਸੇ ਨੇ ਗਲਤ ਕੀਤਾ ਵੀ ਹੈ, ਕਿਸੇ ਨੇ ਤੇਰਾ ਦਿਲ ਦੁਖਾਇਆ, ਧੋਖਾ ਦਿੱਤਾ, ਤਾਂ ਵੀ ਤੂੰ ਮਾੜਾ ਨਹੀਂ ਮੰਗਣਾ, ਕਿਉਂਕਿ ਜਦੋਂ ਤੂੰ ਜਵਾਬ ਨਾ ਦਿੱਤਾ ਤਾਂ ਮਾਲਕ ਨੇ ਤਾਂ ਆਪੇ ਸਾਰੇ ਜਵਾਬ ਲੈਣੇ ਇੱਥੇ। ਸੋ ਆਪਾਂ ਤਾਂ ਜੀ ਉਹਦੇ ਤੇ ਛੱਡਤੀਆਂ ਹੀ ਆ। ਕਿਸੇ ਨੂੰ ਐਸੇ ਬੋਲ ਕਦੀ ਬੋਲੇ ਦੇ ਨਹੀਂ ਕਿ ਉਹਦਾ ਦਿਲ ਦੁਖੇ, ਉਹਦੀ ਆਤਮਾ ਪਰੇਸ਼ਾਨ ਹੋਵੇ, ਕਿਉਂਕਿ ਇਹ ਵੀ ਬੜਾ ਵੱਡਾ ਪਾਪ ਹੈ ਜੀ। ਆਪਾਂ ਸਮਝਦੇ ਹਾਂ ਰੱਬ ਪਾਸੇ ਜਾ ਰਹੇ ਹਾਂ, ਪਾਠ ਕਰ ਰਹੇ ਹਾਂ, ਮੰਦਰ ਜਾ ਰਹੇ ਹਾਂ, ਗੁਰਦੁਆਰੇ ਜਾ ਰਹੇ ਹਾਂ, ਪਰ ਮਨ 'ਚ ਨਫ਼ਰਤ ਹੈ, ਕਿਸੇ ਪ੍ਰਤੀ ਈਰਖਾ, ਠੱਗੀ ਕਰਦੇ ਹਾਂ, ਚੋਰੀ ਕਰਦੇ ਹਾਂ। ਤੇ ਮੈਂ ਕਹਿੰਦਾ ਜੀ, ਜਿੰਨੀ ਮਰਜ਼ੀ ਇਬਾਦਤ ਕਰ ਲਓ ਤੁਸੀਂ, ਜਿੰਨੇ ਮਰਜ਼ੀ ਵੱਡੇ ਆਪਣੇ ਆਪ ਨੂੰ ਭਗਤ ਸਮਝੀ ਜਾਓ, ਪਰਮਾਤਮਾ ਦੀ ਨਿਗਾਹ 'ਚ ਤੁਸੀਂ ਕੁਛ ਨਹੀਂ ਹੈਗੇ, ਕਿਉਂਕਿ ਮਾਲਕ ਨੇ ਤਾਂ ਤੁਹਾਡੇ ਅੰਦਰਲਾ ਇਨਸਾਨ ਦੇਖਣਾ ਜਿਹੜਾ ਸੱਚਾ ਹੈਗਾ। ਜਦੋਂ ਰਾਤੀ ਸੌਂਦੇ ਹੋ ਨਾ, ਆਪਣੇ ਦਿਲ ਤੇ ਹੱਥ ਰੱਖ ਕੇ ਇੱਕ ਗੱਲ ਜ਼ਰੂਰ ਪੁੱਛਿਆ ਕਰੋ ਆਪਣੇ ਆਪ ਨੂੰ ਕਿ ਮੇਰੇ ਤੇ ਕੋਈ ਬੋਝ ਤੇ ਨਹੀਂ ਹੈਗਾ, ਮੈਂ ਜਾਣੇ ਅਣਜਾਣੇ 'ਚ ਵੀ ਕਿਸੇ ਦਾ ਕਦੇ ਮਾੜਾ ਤੇ ਨਹੀਂ ਕੀਤਾ, ਕਿਸੇ ਦਾ ਦਿਲ ਤੇ ਨਹੀਂ ਦੁਖਾਇਆ। ਕਿਉਂਕਿ ਜੇ ਮੈਂ ਅੱਜ ਕਿਸੇ ਦਾ ਗਲਤ ਕੀਤਾ, ਕਿਸੇ ਨਾਲ ਧੋਖਾ ਕੀਤਾ, ਤੇ ਕੱਲ੍ਹ ਨੂੰ ਉਹ ਸਮਾਂ ਮੇਰੇ ਤੇ ਵੀ ਆਣਾ ਹੀ ਆਣਾ। ਮੈਂ ਕਹਿੰਦਾ ਇਹਦੇ ਤੋਂ ਭੱਜਿਆ ਨਹੀਂ ਜਾ ਸਕਦਾ। ਆਪਾਂ ਜਿੰਨਾ ਮਰਜ਼ੀ ਅੱਜ ਕਹਿ ਲਈਏ, ਕਈ ਵਾਰੀ ਬਾਰ-ਬਾਰ ਕਹਿ ਦਈਦਾ ਨਾ ਕਿ ਇਹ ਤਾਂ ਮਾੜੇ ਕੰਮ ਕਰਦੇ ਜੀ, ਇਹ ਤਾਂ ਫੇਰ ਵੀ ਸੁਖੀ ਹੈ। ਆਪਾਂ ਚੰਗਿਆਈ ਦੇ ਰਸਤੇ ਤੇ ਚੱਲੇ ਆ, ਫੇਰ ਵੀ ਕੰਡੇ ਚੁੱਭੀ ਜਾਂਦੇ ਆ, ਸਾਰਾ ਰਸਤਾ ਹੀ ਔਖਾ। ਇਹ ਤੁਹਾਨੂੰ ਲੱਗਦਾ, ਪਰ ਮਾਲਕ ਦੇ ਇਨਸਾਫ ਕਰਨ ਦਾ ਤਰੀਕਾ ਅਲੱਗ ਹੈ। ਇਨਸਾਫ ਉਹਦੀ ਕਚਹਿਰੀ 'ਚ ਇੱਕ ਇੱਕ ਚੀਜ਼ ਦਾ ਹੁੰਦਾ ਜੇ। ਸਮਾਂ ਵੱਧ ਲੱਗ ਸਕਦਾ, ਪਰ ਜੋ ਤੁਸੀਂ ਕੀਤਾ, ਭੁਗਤਣਾ ਤੁਹਾਨੂੰ ਇੱਥੇ ਹੀ ਪੈਣਾ। ਚੰਗਾ ਕਰੋਗੇ ਤੇ ਚੰਗੇ ਦਾ ਫਲ ਵੀ ਮਿਲੇਗਾ, ਮਾੜਾ ਕਰੋਗੇ ਤਾਂ ਉਹ ਵੀ ਤੁਹਾਡੇ ਅੱਗੇ ਆਣਾ ਹੀ ਆਣਾ। ਸੋ ਡਰ ਕੇ ਰਹੀਦਾ ਆਪਣੇ ਮਾਲਕ ਤੋਂ ਕਿ ਆਪਣੇ ਹੱਥੋਂ ਕਦੇ ਕਿਸੇ ਦਾ ਮਾੜਾ ਨਾ ਹੀ ਹੋਵੇ, ਹਮੇਸ਼ਾ ਚੰਗਾ ਹੀ ਮੰਗੀਦਾ। ਸਾਰਿਆਂ ਦੇ ਘਰ ਖੁਸ਼ੀਆਂ ਆਉਣ, ਸਾਰੇ ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਵਸਦੇ ਰਹਿਣ। ਕਿਉਂ ਮਾੜਾ ਚਾਹਨਾ ਜੀ ਕਿਸੇ ਦਾ? ਸਾਰੇ ਆਪਣੇ ਕਰਮਾਂ ਦਾ ਖਾ ਰਹੇ। ਇਹ ਤਾਂ ਗੱਲਾਂ ਹੀ ਹੈ ਜੀ, ਉਹ ਅੱਗੇ ਨਿਕਲ ਗਿਆ, ਉਹ ਤਾਂ ਐਵੇਂ ਹੀ। ਕੋਈ ਐਵੇਂ ਨਹੀਂ ਗਾ। ਪਰਮਾਤਮਾ ਨੇ ਜਿੰਨੂੰ ਜਿੱਥੇ ਰੱਖਣਾ, ਉਹਨੇ ਪਹਿਲੇ ਹੀ ਸੋਚਿਆ, ਫਿਰ ਆਪਾਂ ਕਿਉਂ ਈਰਖਾ ਕਰਨੀ ਕਿਸੇ ਤੋਂ? ਆਪਾਂ ਤੇ ਆਪਣੇ ਗੁਰੂ ਪਾਸੇ ਜਾ ਰਹੇ ਹਾਂ, ਆਪਾਂ ਉਹਦੇ ਤੇ ਵਿਸ਼ਵਾਸ ਰੱਖ ਰਹੇ ਹਾਂ। ਮਾਲਕ ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰੇ। ਚੰਗਾ ਮੰਗਿਆ ਕਰੋ, ਚੰਗਾ ਸੋਚਿਆ ਕਰੋ। ਇਹ ਜਿੰਨੀਆਂ ਪੋਜ਼ਿਟਿਵ ਗੱਲਾਂ ਰੋਜ਼ ਸੋਚਦੇ ਰਹੋਗੇ ਨਾ, ਤੁਸੀਂ ਅੰਦਰੋਂ ਹੀ ਮਜ਼ਬੂਤ ਹੋਈ ਜਾਣਾ ਫਿਰ। ਫਿਰ ਮੈਂ ਕਹਿੰਦਾ ਕੋਈ ਘੜੀ ਐਸੀ ਆ ਹੀ ਨਹੀਂ ਸਕਦੀ ਜਿਹੜੀ ਤੁਹਾਨੂੰ ਕਮਜ਼ੋਰ ਪਾ ਸਕੇ। ਤੁਹਾਨੂੰ ਫਰਕ ਹੀ ਨਹੀਂ ਪੈਣਾ ਫਿਰ, ਕਿਉਂਕਿ ਜਦੋਂ ਤੁਹਾਨੂੰ ਪਤਾ ਕਿ ਉਹ ਮੇਰਾ ਮਾਸਟਰ ਪਲੈਨਰ ਬੈਠਾ ਹੈ, ਉਹਨੇ ਸਾਰੀਆਂ ਚੀਜ਼ਾਂ ਪਲਾਨ ਕੀਤੀਆਂ ਹੋਈਆਂ, ਉਹਨੇ ਹਰ ਕੰਮ ਲਈ ਇੱਕ ਸਮਾਂ ਸੋਚਿਆ ਤੇ ਉਸ ਘੜੀ 'ਚ ਹੀ ਹੋਣਾ। ਨਾ ਕੋਈ ਕਿਸੇ ਨੂੰ ਦੇ ਸਕਦਾ, ਨਾ ਕੋਈ ਕਿਸੇ ਕੋਲੋਂ ਖੋਹ ਸਕਦਾ। ਸੋ ਜੋ ਤੁਹਾਡਾ ਹੈਗਾ, ਉਹ ਤਾਂ ਆਪਣੇ ਆਪ ਹੀ ਤੁਰ ਕੇ ਤੁਹਾਡੇ ਕੋਲ ਆ ਜਾਣਾ। ਭਰੋਸਾ ਰੱਖੋ, ਵਿਸ਼ਵਾਸ ਰੱਖੋ ਨਾ ਪੱਕਾ ਉਹਦੇ ਤੇ ਕਿ ਮਾਲਕ ਨੇ ਮੇਰੇ ਲਈ ਜੋ ਸੋਚਿਆ, ਉਹ ਮੇਰੇ ਕੋਲ ਆਪਣੇ ਆਪ ਆਣਾ ਹੀ ਆਣਾ। ਉਹ ਕੋਈ ਖੋਹ ਨਹੀਂ ਸਕਦਾ, ਕੋਈ ਖਿੱਚ ਕੇ ਨਹੀਂ ਲੈ ਕੇ ਜਾ ਸਕਦਾ। ਜੋ ਉਹਦੇ ਖਜ਼ਾਨੇ 'ਚ ਤੁਹਾਡਾ ਹਿੱਸਾ ਨਾ, ਉਹ ਤੁਹਾਨੂੰ ਮਿਲਣਾ ਹੀ ਮਿਲਣਾ, ਉਹ ਤੈਅ ਹੈ।
ਘਬਰਾਇਆ ਨਾ ਕਰੋ, ਫਿਕਰ ਨਾ ਕਰਿਆ ਕਰੋ, ਜ਼ਿੰਦਗੀ ਬਹੁਤ ਥੋੜ੍ਹੀ ਹੈ। ਇਹ ਸੋਚੀ ਜਾਓਗੇ, ਉਦਾਸ ਹੋਈ ਜਾਓਗੇ ਤਾਂ ਟੈਨਸ਼ਨਾਂ ਤਾਂ ਦੇਖੋ ਵਧੀ ਜਾਣੀਆਂ ਰੋਜ਼ ਹੀ, ਇਹ ਘਟ ਨਹੀਂ ਜੇ ਸਕਦੀਆਂ, ਅੰਤ ਹੀ ਨਹੀਂ ਹੈਗਾ ਸੋਚ ਦਾ। ਤੇ ਜੇ ਤੁਸੀਂ ਸੋਚੋ ਕਿ ਪੈਸਾ ਹੋ ਜੇ, ਅਮੀਰੀ ਹੋ ਜੇ, ਫਿਰ ਮੈਂ ਖੁਸ਼ ਹੋ ਜਾਵਾਂਗਾ, ਤਾਂ ਤੁਸੀਂ ਖੁਦ ਹੀ ਦੇਖ ਸਕਦੇ ਹੋ ਅੱਜਕੱਲ੍ਹ ਦੁਨੀਆ ਦਾ ਹਾਲ, ਜਿਹੜੇ ਕਰੋੜਾਂ ਅਰਬਾਪਤੀ ਵੀ ਹੈਗੇ ਆ, ਉਹਨਾਂ ਨੂੰ ਵੀ ਸਕੂਨ ਨਹੀਂ ਹੈਗਾ, ਰਾਤੀ ਸੌ ਨਹੀਂ ਸਕਦੇ ਸਕੂਨ ਦੀ ਨੀਂਦਰ। ਐਸੇ ਕਰਕੇ ਮਾਲਕ ਕੋਲੋਂ ਹਮੇਸ਼ਾ ਸਕੂਨ ਮੰਗਿਆ ਕਰੋ, ਇਮਾਨਦਾਰੀ ਨਾਲ ਜ਼ਿੰਦਗੀ ਜੀਓ, ਕੋਈ ਫਰਕ ਨਹੀਂ ਪੈਂਦਾ, ਕਿਸੇ ਵੱਲ ਨਾ ਵੇਖੋ, ਕਿਸੇ ਕੋਲ ਕੀ ਹੈਗਾ, ਕਿਹਦੇ ਕੋਲੋਂ ਕਿੰਨੀ ਵੱਡੀ ਗੱਡੀ ਆ, ਕੋਠੀ ਆ, ਮੈਂ ਕਹਿੰਦਾ ਕੁਛ ਨਾ ਦੇਖੋ। ਮਾਲਕ ਨੇ ਤੁਹਾਨੂੰ ਤੰਦਰੁਸਤ ਰੱਖਿਆ ਨਾ, ਤੁਸੀਂ ਬੇਸ਼ਕੀਮਤੀ ਹੋ। ਫਿਰ ਕਰੋੜਾਪਤੀ ਅਰਬਾਪਤੀ ਵਾਲੀ ਗੱਲ ਨਹੀਂ ਹੈਗੀ, ਤੁਸੀਂ ਬਹੁਤ ਕੀਮਤੀ ਹੋ, ਮਾਲਕ ਨੇ ਸਭ ਕੁਝ ਦਿੱਤਾ ਹੈ ਤੁਹਾਨੂੰ। ਪੈਸਿਆਂ ਦੀ ਦੌੜ 'ਚ ਨਾ ਭੱਜੋ, ਕਿਸੇ ਵੱਲ ਵੇਖ ਕੇ ਆਪਣਾ ਘਰ ਕਦੇ ਖਰਾਬ ਨਹੀਂ ਕਰਨਾ। ਜਿੰਨਾ ਉਹਨੇ ਦਿੱਤਾ, ਸਬਰ ਕਰੋ, ਸੰਤੋਖ ਕਰੋ, ਸ਼ੁਕਰ ਕਰੋ ਮਾਲਕ ਦਾ ਕਿ ਬਹੁਤ ਹੀ ਦਿੱਤਾ ਮਾਲਕਾ ਤੂੰ ਤਾਂ ਮੈਨੂੰ, ਮੈਨੂੰ ਆਪਣੇ ਚਰਨੀਂ ਲਾ ਕੇ ਰੱਖ। ਮੈਂ ਤੇਰੇ ਅੱਗੇ ਇਹੋ ਹੀ ਬੇਨਤੀ ਕਰਦਾ ਨਤਮਸਤਕ ਹੋ ਕੇ ਕਿ ਮੈਨੂੰ ਆਪਣੇ ਤੋਂ ਦੂਰ ਨਾ ਕਰੀਂ, ਸਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੀਂ ਹਮੇਸ਼ਾ। ਕਦੇ ਕੋਈ ਰੋਗ ਬਿਮਾਰੀ ਨਾ ਆਵੇ, ਕੋਈ ਟੈਨਸ਼ਨਾਂ ਜਾਂ ਸਟ੍ਰੈਸ ਨਾ ਆਉਣ ਸਾਡੀ ਜ਼ਿੰਦਗੀ 'ਚ। ਮਾਲਕ ਤੂੰ ਨਾ ਬਾਂਹ ਛੱਡੀਂ, ਭਾਵੇਂ ਦੁਨੀਆ ਬਾਂਹ ਅੱਜ ਛੱਡ ਦੇ, ਕੱਲ੍ਹ ਛੱਡ ਦੇ, ਭਾਵੇਂ ਸਾਰਾ ਸੰਸਾਰ ਹੀ ਰੁੱਸ ਜੇ, ਪਰ ਤੂੰ ਨਾ ਰੁੱਸੀਂ ਮੇਰੇ ਮਾਲਕਾ ਮੇਰੇ ਤੋਂ। ਉਹਦਾ ਸਾਥ ਮੰਗਿਆ ਕਰੋ, ਦੇਖਣਾ ਤੁਹਾਡੀ ਜ਼ਿੰਦਗੀ ਆਪਣੇ ਆਪ ਵਧੀਆ ਹੋਏਗੀ। ਮੈਂ ਕਹਿੰਦਾ ਜੀ ਟੈਨਸ਼ਨ ਤਾਂ ਫਿਰ ਲਾਗੇ ਛਾਗੇ ਨਹੀਂ ਆਣੀ ਤੁਹਾਡੇ, ਕਿਉਂਕਿ ਟੈਨਸ਼ਨਾਂ ਨੂੰ ਪਤਾ ਲੱਗ ਜਾਣਾ ਕਿ ਆਹ ਬੰਦਾ ਆਪਣੇ ਮਾਲਕ ਪਾਸੇ ਲੱਗਾ ਹੈ ਤਾਂ ਖੁਸ਼ ਹੀ ਬੜਾ। ਇਹਦੇ ਤੇ ਨਾ ਦੁੱਖ ਨੇ ਫਰਕ ਪਾਣਾ, ਨਾ ਸੁੱਖ ਨੇ ਫਰਕ ਪਾਣਾ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਇਹਨੇ ਆਪਣੇ ਗੁਰੂ ਦਾ ਨਾਮ ਲੈ ਕੇ ਅੱਗੇ ਵਧੀ ਹੋ ਜਾਣਾ। ਸੋ ਸਮਾਂ ਤੁਹਾਨੂੰ ਫਿਰ ਕਦੇ ਤੋੜ ਨਹੀਂ ਪਾਏਗਾ, ਕਦੇ ਕਮਜ਼ੋਰ ਨਹੀਂ ਪਾ ਪਾਏਗਾ। ਉਹਦਾ ਓਟ ਆਸਰਾ ਲੈ ਕੇ ਚਲਦੇ ਰਹੋ ਬਸ, ਆਪਣੇ ਆਪ ਰਸਤੇ ਬਣੀ ਜਾਣੇ ਆ, ਆਪਣੇ ਆਪ ਦਰਵਾਜ਼ੇ ਉਹਨੇ ਖੋਲ੍ਹ ਦੇਣੇ, ਸਮੇਂ ਆਉਣ ਤੇ ਤੁਹਾਡੇ ਸਾਰੇ ਕੰਮ ਆਪੇ ਕਰਾ ਦੇਣੇ ਆ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ। ਸਭ ਕੁਝ ਸੋਚਿਆ ਉਹਨੇ ਤੁਹਾਡੇ ਬਾਰੇ, ਤੇ ਜੋ ਉਹਨੇ ਸੋਚਿਆ ਉਹ ਹੋਰ ਕੋਈ ਸੋਚ ਨਹੀਂ ਸਕਦਾ। ਸਭ ਤੋਂ ਵਧੀਆ ਸੋਚਿਆ ਉਹਨੇ ਤੁਹਾਡੇ ਬਾਰੇ।